ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅਠਤਾਲੀਵੇਂ ਗੁਰਪੁਰਬ ਦੀਆਂ ਮੈਂ ਦਾਸ ਗਗਨ ਕਲੂਪੀਆ, ਸ਼ਹਿਰੀ ਗੁਰੂ ਰਵਿਦਾਸ ਸਭਾ ਦਾ ਪ੍ਰਧਾਨ ਆ, ਲੱਖ ਲੱਖ ਵਧਾਈ ਦੇਣਾ ਜੀ। ਤੇ ਬੜਾ ਵਧੀਆ ਜੋਸ਼ ਆ। ਅਸੀਂ ਹਰ ਸਾਲ, ਸਾਡਾ ਬਾਈਵਾਂ ਲੰਗਰ ਆ ਜੀ। ਇਸ ਸ਼ੋਭਾ ਯਾਤਰਾ 'ਚ ਹਰ ਸਾਲ ਗੁਰੂ ਮਹਾਰਾਜ ਦਾ ਲੰਗਰ ਲਾਈਦਾ ਵਾ। ਜੋ ਗੁਰੂ ਮਹਾਰਾਜ ਨੇ ਗੱਲ ਕਹੀ ਸੀ, ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਇਹ ਤਾਂ ਹੀ ਗੁਰੂ ਮਹਾਰਾਜ ਦੇ ਲੰਗਰ ਚੱਲਦੇ ਰਹਿਣ। ਮੈਂ ਫਿਰ ਦਿਲ ਦੀ ਗਹਿਰਾਈਆਂ 'ਚੋਂ ਸਮੂਹ ਸੰਗਤ ਦਾ ਧੰਨਵਾਦ ਕਰਦਾ ਤੇ ਵੀਹ ਤਰੀਕ ਤੋਂ ਬਾਅਦ ਇੱਕ ਵਿਸ਼ਾਲ ਲੰਗਰ ਸ਼੍ਰੀ ਗੁਰੂ ਰਵਿਦਾਸ ਸਭਾ ਤੋਂ ਜਨਮ ਦਿਨ ਤੋਂ ਬਾਅਦ ਫੇਰ ਲਾਇਆ ਜਾਏਗਾ। ਜੈ ਗੁਰਦੇਵ, ਧੰਨ ਗੁਰਦੇਵ।
ਇਹ ਲੰਗਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਪੁਰਬ ਦੇ ਉੱਤੇ ਮਨਾਇਆ ਗਿਆ ਆ ਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ। ਇਸ ਜਗ੍ਹਾ ਦੇ ਉੱਪਰ ਗਗਨ ਕਰਲੂਪੀਆ ਜੀ ਸ਼ਹਿਰੀ ਪ੍ਰਧਾਨ ਜਿਹੜੇ ਆ, ਇਹਨਾਂ ਵੱਲੋਂ ਲੰਗਰ ਲਗਾਇਆ ਜਾਂਦਾ ਵਾ। ਬਾਈ ਸਾਲ ਹੋਇਆ ਇਹਨਾਂ ਨੂੰ ਲੰਗਰ ਲਾਉਂਦਿਆਂ। ਆਪਾਂ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ, ਵਿਦਿਆ ਹਿਤ ਕੀਨ ਵਿਵੇਕ ਦੀਨ ਮਲੀਨ, ਵੀ ਵਿੱਦਿਆ ਤੋਂ ਬਿਨਾਂ ਜਿਹੜਾ ਵਾ ਬੰਦਾ ਦੀ ਜਿਹੜੀ ਬੁੱਧੀ ਆ ਉਹ ਮਲੀਨ ਹੋ ਜਾਂਦੀ ਆ। ਇਸ ਕਰਕੇ ਉਹਨਾਂ ਦੇ ਨਸ਼- ਨਕਸ਼ੇ ਕਦਮਾਂ ਦੇ ਉੱਤੇ ਚੱਲਦੇ ਹੋਏ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਉਹਨਾਂ ਬਚਨਾਂ ਨੂੰ ਪੂਰੇ ਕਰਦੇ ਹੋਏ ਅਸੀਂ ਸਾਰੇ ਇੱਕ ਦੂਜੇ ਨਾਲ ਮਿਲ ਕੇ ਰਹਿ ਰਹੇ ਹਾਂ ਤੇ ਪੜ੍ਹ ਕੇ ਤੇ ਆਪਾਂ ਤਰੱਕੀਆਂ ਕੀਤੀਆਂ। ਇਹ ਸਾਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਦੇਣੀ ਆ। ਜਿਹੜੀ ਪੰਜਾਬੀ ਭਾਸ਼ਾ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਲਿਖੀ ਹੋਈ ਉਚਾਰੀ ਹੋਈ ਆ। ਮਾੜੀ ਗੱਲ ਇਹ ਆ ਵੀ ਲੋਕ ਜਿਹੜੇ ਪੰਜਾਬੀ ਭਾਸ਼ਾ ਦਾ ਫਾਇਦਾ ਲੈ ਰਹੇ ਆ, ਉਹ ਉਹਨਾਂ ਦਾ ਨਾਂ ਨਹੀਂ ਲੈਂਦੇ, ਪਰ ਜਿਹੜੀ ਮੁਹਾਰਨੀ ਤੇ ਪੰਜਾਬੀ ਭਾਸ਼ਾ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਉਚਾਰੀ ਹੋਈ ਆ। ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਆ ਵੀ ਅਸੀਂ ਉਸ ਗੁਰੂ ਦੇ ਅ, ਆਪਾਂ ਉਸ ਗੁਰੂ ਦੇ ਵਾਰਸ ਆ ਜਿਹੜੇ ਸਾ- ਜਿ- ਜਿਨ੍ਹਾਂ ਨੇ ਪੰਜਾਬੀ ਭਾਸ਼ਾ ਲਿਖੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਜ ਜੋ ਇਹ ਹਨੂੰਮਾਨ ਚੌਂਕ ਵਿਖੇ ਜੋ ਲੰਗਰ ਲਗਾਇਆ ਗਿਆ ਹੈ, ਇਹ ਗੁਰੂ ਸ- ਸ਼ਹਿਰੀ ਗੁਰੂ ਰਵਿਦਾਸ ਸਭਾ ਦੇ ਪ੍ਰਧਾਨ ਗਗਨ ਕਰਲੂਪੀਆ ਜੀ, ਜੋ ਬਹੁਤ ਹੀ ਜੋ ਕੌਮ ਦੇ ਵਿਦਵਾਨ ਯੋਧੇ ਹਨ, ਉਹਨਾਂ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ। ਜੋ ਅੱਜ ਦੇ ਦਿਨ ਤੇ ਆਰੀਆ ਨਗਰ ਤੋਂ ਜੋ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ, ਸੋ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ। ਸੋ ਨਗਰ ਦੀ ਪਰਿਕਰਮਾ ਕਰਦਿਆਂ, ਗੁਰੂ ਮਹਾਰਾਜ ਦੀ ਹਾ ਬਾਣੀ ਦਾ ਹਰ ਜਸ ਕੀਰਤਨ ਕਰਦਿਆਂ ਸੰਗਤਾਂ ਜਿਹੜੀਆਂ ਹੈ ਉਹ ਹਨੂੰਮਾਨ ਚੌਂਕ ਵਿਖੇ ਪਹੁੰਚਣਗੀਆਂ। ਉਹ ਆਈਆਂ ਸੰਗਤਾਂ ਵਾਸਤੇ ਗਗਨ ਕਰਲੂਪੀਆ ਜੀ ਅਤੇ ਇਹਦੇ ਸਹਿਯੋਗੀ ਸਾਥੀਆਂ ਵੱਲੋਂ ਹਰ ਸਾਲ ਜੋ ਲੰਗਰ ਲਗਾਇਆ ਜਾਂਦਾ, ਉਹਨਾਂ ਲੰਗਰ ਛਕਾਇਆ ਜਾਏਗਾ। ਦਾਸ ਰਾਮ ਸਿੰਘ ਖਾਲਸਾ ਵੱਲੋਂ ਪਿਛਲੇ ਪੰਡਾਲ ਦੇ ਵਿੱਚ ਗੁਰੂ ਮਹਾਰਾਜ ਦੇ ਇਤਿਹਾਸ ਨਾਲ ਕਵਿਸ਼ਰੀ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ, ਇੱਥੇ ਵੀ ਥੋੜ੍ਹਾ ਸਮਾਂ ਲਗਾਇਆ ਜਾਏਗਾ। ਸੋ ਦਾਸ ਵੱਲੋਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਛੇ ਸੌ ਅਠਤਾਲੀਵੇਂ ਗੁਰਪੁਰਬ ਤੇ ਅਤੇ ਨਗਰ ਕੀਰਤਨ ਦੀਆਂ ਸਮੂਹ ਸੰਗਤਾਂ ਨੂੰ ਗੁਰਦਾਸਪੁਰ ਦੀਆਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਦਾਸ ਦੇ ਜਨਮ ਦਿਨ ਦੀ ਲੱਖ ਲੱਖ ਸਾਰਿਆਂ ਨੂੰ ਵਧਾਈ। ਅਸੀਂ ਆਪਣੀ ਤਰਫੋਂ ਚਾਹ ਔਰ ਮੱਠੀ ਦਾ ਸੇਵਾ ਕਰ ਰਹੇ ਹਾਂ। ਬਾਬੇ ਰਵਿਦਾਸ ਦੀ ਲੱਖ ਲੱਖ ਵਧਾਈ। ਜੈ ਗੁਰੂ ਰਵਿਦਾਸ, ਜੈ ਗੁਰੂ ਰਵਿਦਾਸ,
ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ,
ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।